ਉਦਾਂ ਰਘਬੀਰ ਵੀਰ ਨੂੰ ਵੀ ਕਿਹਾ, ਕਹਿੰਦਾ ਮੈਂ ਕੋਈ ਨਹੀਂ ਲਵਾ ਦੂੰਗਾ ਪਾਣੀ।
ਲੈ ਦੱਸ, ਤੂੰ ਤੇ ਰਘਬੀਰ ਦਾ ਫਿਰ ਖਹਿੜਾ ਹੀ ਨਹੀਂ ਛੱਡਦਾ ਪੁੱਤ, ਐਦਾਂ ਥੋੜੀ ਕਰੀਦਾ ਹੁੰਦਾ ਵਾ।
ਹੁਣ
ਅਸੀਂ ਦੱਸ ਤੈਨੂੰ ਕਿੰਨੀ ਵਾਰ ਆਖਿਆ ਵੀ ਜਿਹੜੀ ਚੀਜ਼ ਦੀ ਲੋੜ ਸਾਨੂੰ ਦੱਸ।
ਹੁਣ ਕਦੋਂ ਦਾ ਰਘਬੀਰ ਦੇ ਮਗਰ ਲੱਗੇ ਆ ਇਹ। ਰਘਬੀਰ ਕਦੋਂ ਦਾ ਇਹਨਾਂ ਨੂੰ ਆਖੀ ਜਾਂਦਾ ਮੈਂ ਨਾਂ ਕਢਾ ਦੂੰਗਾ, ਮੈਂ ਐਂ ਕਰ ਦੂੰਗਾ, ਮੈਂ ਜੇ ਕਰ ਦੂੰਗਾ, ਅਜੇ ਤੱਕ ਤੇ ਨਾਂ ਨਹੀਂ ਕਢਾਇਆ ਗਿਆ ਉਹ ਕੋਲ।
ਜੇ ਇੰਨੀ ਉਹਦੀ ਚੱਲਦੀ ਹੁੰਦੀ 24 ਘੰਟਿਆਂ 'ਚ ਨਾਂ ਕਢਾ ਸਕਦਾ ਸੀ ਉਹ। 24 ਘੰਟਿਆਂ ਤੋਂ ਅਗਾੜੀ ਨਹੀਂ ਬੰਦਾ ਜਾ ਸਕਦਾ।
ਹੁਣ ਅੰਕਲ ਉਹਨਾਂ ਵਿਗਾੜ ਕੇ ਵੀ ਨਾ ਕਰ ਸਕਦੇ, ਹੁਣ ਡਿਊਟੀ ਵੀ ਉਹਦੀ ਇੱਥੇ ਚੌਂਕੀ
ਉਹ ਉੱਥੇ ਹੀ ਆ ਨਾ, ਉਹ ਤੇ ਮੈਨੂੰ ਵੀ ਪਤਾ, ਇਸੇ ਕਰਕੇ ਮੈਂ ਨਹੀਂ ਜਾਣ ਡਿਆ। ਮੈਂ ਕਿਹਾ ਇਹਨੇ ਕੋਈ ਨਾ ਕੋਈ ਮੇਰੇ ਤੇ ਇਲਜ਼ਾਮ ਲਾ ਦੇਣਾ, ਇਹਨੇ ਜਾ ਕੇ ਚੂਲ ਮਾਰਤੀ ਸੀ।
ਜੇ ਬਾਤ ਇਹ ਤੋਂ ਬਾਹਰੇ ਵੀ ਚੱਲਦੇ ਆ, ਮੁੜ ਕੇ ਕੀ ਪਤਾ ਗੁੱਸਾ ਕਰਕੇ ਨਾ ਨਿਕਲਦੇ ਨਾ। ਤੇ ਅੱਵਲ ਤੇ ਇਹ ਤੇ ਵਿਸ਼ਵਾਸ ਹੈਗਾ ਸਾਨੂੰ।
ਤੈਨੂੰ ਵਿਸ਼ਵਾਸ ਹੋਊਗਾ ਉਤਰਾ, ਪਰ ਸਾਨੂੰ ਵਿਸ਼ਵਾਸ ਨਹੀਂ ਹੈਗਾ।
ਉਹ ਤਰ੍ਹਾਂ ਇੱਕ ਗੱਲ ਹੈਗੀ, ਤੂੰ ਜਿਸ ਤਰ੍ਹਾਂ ਮਰਜ਼ੀ ਮਨਜੋਤ ਆਖੀ ਜਾ, ਪਰ ਮੈਨੂੰ ਨਹੀਂ ਇਸ ਬੰਦੇ ਤੇ ਯਕੀਨ ਮਾਸਾ ਵੀ। ਭਾਵੇਂ ਹੈਗਾ ਤੇ ਮੇਰਾ ਭਤੀਜਾ ਹੀ ਆ ਨਾ, ਪਰ ਮੈਨੂੰ ਨਹੀਂ ਇਹ ਤੇ ਯਕੀਨ ਹੈਗਾ।
ਮੈਂ ਹੁਣ ਕਰ ਵੀ ਕੀ ਸਕਦਾ ਵਾਂ ਨਾ, ਮੇਰੀ ਪਹੁੰਚ ਹੁਣ ਇੱਥੇ ਤੱਕ ਹੀ ਆ।
ਉਹੋ ਗੱਲ ਵੀ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਗੱਲ ਹੋ ਗਈ ਆ।
ਚੱਲ
ਕੀ ਬੰਦਾ ਕਰ ਸਕਦਾ? ਚੱਲ ਆ ਜਾ ਘਰ ਨੂੰ ਆ ਜਾ।
ਜੇ ਤੁਹਾਡਾ ਕਿਤੇ ਹੱਥ ਪੈਂਦਾ ਤਾਂ ਤੁਸੀਂ ਗਾਂਹ ਕਰ ਲਓ ਗੱਲ ਕਿਤੇ।
ਚੱਲ ਕੋਈ ਨਹੀਂ, ਵੇਖਦੇ ਆ ਫਿਰ ਮੈਂ। ਚਲੋ ਇਹ ਤੇ ਗੱਲ ਚੰਡੀਗੜ੍ਹ ਹੀ ਕਰਨੀ ਪੈਣੀ ਮੈਨੂੰ ਤੇ।
ਚਲੋ।
ਤੁਸੀਂ ਆਪਣੇ ਡੀਐਸਪੀ ਨੂੰ ਫੋਨ ਕਰਕੇ ਪੁੱਛੋ ਹਾਂ ਭਲਾ ਉਹ ਕੀ ਆਂਹਦੇ ਆ।
ਚੱਲ ਉਹਨਾਂ ਨੂੰ ਕਰ ਲੂੰਗਾ, ਨਾ ਉਹ ਪੁੱਛ ਲੂੰ ਮੈਂ ਉਹਨਾਂ ਨੂੰ।
ਵੇਖਿਓ ਗੱਲ ਕਰਕੇ।
ਤੇਰੇ ਚਾਚੇ ਦਾ ਭਰਾ ਬਣਿਆ ਵਾ ਡੀਐਸਪੀ ਜਿਹੜਾ ਵਾ, ਉਹਦੇ ਨਾਲ ਗੱਲ ਕਰਦੇ, ਉਹਦੀ ਗਾਂਹ ਦੀ ਗਾਂਹ ਪਹੁੰਚ ਹੋ ਜਾਂਦੀ ਹੁੰਦੀ ਅਫਸਰਾਂ ਦੀ।
ਪਰ ਅਸੀਂ ਇਹ ਗੱਲ ਵੀ ਅਸੀਂ ਸਬੂਤ ਪੂਰੇ ਦੇਣੇ ਆ ਵੀ ਬੰਦਾ ਸਾਡਾ ਨਿਰਦੋਸ਼ ਵਾ।
ਹਾਂ।
ਉਦਾਂ ਭਰਾ ਵਰਗਾ ਭਰਾ, ਹੁਣ ਰਘਬੀਰ ਵੀ ਮੇਰਾ ਭਰਾ ਹੀ ਬਣਿਆ ਵਾ।
ਉਹਦੇ ਦੱਸ, ਉਹਦੇ ਸਾਨੂੰ ਪਤਾ ਵੀ ਤੇਰੇ ਨਾਲ ਪੱਗ ਵੱਟ ਤੇਰਾ ਯਾਰ ਵਾ ਉਹ।
ਹਾਂਜੀ, ਹਾਂਜੀ।
ਤੇ ਪਰ ਇਹ ਆ ਵੀ
ਜਿਹੜਾ ਸਾਡਾ ਬਣਿਆ ਨਾ ਡੀਐਸਪੀ, ਓਦਾਂ ਦਾ ਤੇ ਕਿਸੇ ਦਾ ਹੋਣਾ ਹੀ ਨਹੀਂਗਾ। ਇਹ ਜਿਹੜਾ ਰਘਬੀਰ ਵਾ ਨਾ, ਇਹਦਾ ਤੈਨੂੰ ਵੀ ਓਦਾਂ ਪਤਾ ਵਾ ਤੇ ਸਾਨੂੰ ਵੀ ਪਤਾ ਵਾ, ਪਰ ਇਹ ਆ ਵੀ ਤੂੰ ਚਲੋ ਮਨੋਂ ਉਹਨੂੰ ਯਕੀਨ ਕਰਕੇ ਰੱਖਦਾ ਵੀ ਮੇਰਾ ਭਰਾ ਵਾ।
ਉਹ ਤੇ ਹੁਣ ਇਹ ਆ ਨਾ ਵੀ ਹੁਣ ਜਿਹੜਾ ਚੰਡੀਗੜ੍ਹ ਆ ਡਿਪਟੀ ਸਾਹਿਬ ਆ ਨਾ, ਉਹਨੇ ਸੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆ ਕਰਨਾ ਉਹਨੇ।
ਹਾਂਜੀ।
ਉਹ ਝੂਠ ਨੂੰ ਨਹੀਂ ਮੰਨਦੇ।
ਉਹਨੂੰ ਝੂਠ ਨੂੰ ਮੰਨਦਾ ਹੀ ਨਹੀਂ। ਅਸੀਂ ਉਹਨੂੰ, ਪਰ ਉਹਨੇ ਕਹਿਣਾ ਵੀ ਮੈਨੂੰ ਪੂਰੇ ਸਬੂਤ ਦੇ ਦਿਓ ਵੀ ਬੰਦਾ ਤੁਹਾਡਾ ਨਹੀਂ ਇਹ ਹੈਗਾ ਵਿੱਚ। ਪਰ ਇਹ ਆ ਵੀ ਸਾਨੂੰ ਸਬੂਤ ਦੇਣੇ ਪੈਣੇ ਆ। ਤੂੰ ਵਿੱਚ ਹੈ ਤਾਂ ਨਹੀਂ ਨਾ, ਬਿਲਕੁਲ ਹੀ ਨਹੀਂ ਨਾ ਹੈਗਾ।
ਮੈਂ ਕਿੱਥੋਂ ਹੈਗਾ, ਮੈਂ ਤੁਹਾਨੂੰ ਪਤਾ ਹੀ ਹੈ ਮੇਰੇ ਕਿੱਦਾਂ ਹਿਸਾਬ, ਮੈਂ ਆਪਣੀ ਫਸਲ ਨਾਲ ਰੱਖ ਬਾਹਰ ਵਾੜਾ ਹੁੰਦਾ ਮੇਰਾ ਤੇ।
ਆਹੋ, ਉਹ ਤੇ ਅਸੀਂ ਤੇ ਪੂਰਾ ਯਕੀਨ ਦਵਾਂਗੇ, ਪਰ ਹੋਰ ਵੀ ਕੋਈ ਬਾਹਰੋਂ ਆਖੇ ਤੇ ਫੇਰ ਵਾ ਜਿਹੜੇ ਬੰਦਿਆਂ ਦੇ ਕੋਲੋਂ ਇਹ ਕੰਮ ਹੋਇਆ ਵਾ, ਉਹ ਬੰਦਾ ਕਦੇ ਫੜਿਆ ਜਾਵੇ ਨਾ, ਉਹ ਆਖੇ ਵੀ ਨਹੀਂ ਇਹ ਨਹੀਂ ਹੈਗਾ, ਅਸੀਂ ਹੀ ਸਿਰਫ, ਫੇਰ ਪਤਾ ਲੱਗਣਾ ਹਨਾ।
ਉਹ ਕੌਣ ਕਹਿੰਦਾ ਕਿ ਇਹ ਨਹੀਂ ਹੈਗਾ? ਲੋਕਾਂ ਕਹਿਣਾ ਕਿ ਪੈਸੇ ਵੰਡੇ ਜਾਣਗੇ ਤੇ ਦਿੱਤੇ ਜਾਣਗੇ, ਜੇ ਰਾਜੀਨਾਮਾ ਵੀ ਕੱਲ ਨੂੰ ਹੋਇਆ, ਤੁਹਾਨੂੰ ਪਤਾ ਹੀ ਆ।
ਉਹ ਨਹੀਂ, ਫੇਰ ਵੀ ਰੱਬ ਦੇ ਘਰ ਤੇ ਨਿਆਂ ਹੈ ਹੀ ਆ, ਐਡੀ ਨਹੀਂ ਕੋਈ ਘਬਰਾਣਾ, ਕੋਈ ਗੱਲ ਨਹੀਂ ਤੂੰ।
ਮਾਲਕ ਦੇ ਘਰ ਆਹੋ। ਨਾ ਹੱਕ ਦਾ ਹੀ ਬੇੜੇ ਪਾਰ ਹੋਣੇ, ਹੱਕ ਦੀਆਂ ਹੱਕ ਹੀ ਨਿਬੇੜੂਗਾ ਮਹਾਰਾਜ।
ਚੱਲ ਆ ਤੂੰ ਮੇਰੇ ਪੁੱਤ, ਆ ਜਾ।
ਪੀ ਕੁਛ।
ਆ ਜਾ।
ਮੈਂ ਨਾ ਫਿਰ ਸੋਚਾਂ ਜਾ ਕੇ ਮਿਲਣ ਬਾਰੇ ਵੀ ਤੇ ਨਿਆਣਿਆਂ ਨੂੰ ਮਿਲ ਕੇ ਆਊਂਗਾ ਤੇ ਰੱਖਿਓ ਫਸਲ ਦਾ ਖਿਆਲ ਹੈ।
ਕੋਈ ਨਹੀਂ ਪੁੱਤ, ਤੂੰ ਗੱਲ ਫਿਕਰ ਨਾ ਕਰ, ਤੇਰੀ ਫਸਲ ਵੱਢ ਕੇ ਤੇਰੇ ਘਰ ਸੁੱਟ ਦਾਂਗੇ, ਹੋਰ ਦੱਸ ਕੀ ਜਾਂਦਾ ਵਾ, ਆਪਾਂ ਤਾਂ ਇੰਨਾ ਕਰ ਸਕਦੇ।
ਨਾਲੇ ਮੇਰੀ ਗੱਲ ਸੁਣੋ, ਇਹਨੂੰ ਹੁਣ ਕੱਲੇ ਨੂੰ ਨਾ ਘਲਾਓ, ਤੁਸੀਂ ਆਪ ਜਾਓ ਨਾਲ।
ਨਹੀਂ, ਮੈਂ ਜਿੱਥੇ ਆਖਿਆ ਮੈਂ ਤੈਨੂੰ ਛੱਡ ਵੀ ਆਉਣਾ।
ਨਹੀਂ ਨਹੀਂ, ਮੁੰਡਾ ਉਡੀਕਣ ਡਿਆ, ਉਹ ਲਾਇਆ ਮੋਟਰਸਾਈਕਲ ਉੱਥੇ ਪਰਲੇ ਰਾਹ ਤੇ, ਹਾਂ, ਤੇ ਹਾਂਜੀ, ਹਾਂਜੀ।
ਅੱਛਾ, ਉਧਰ ਲਾਇਆ ਵਾ? ਐਂਦੀ ਆਇਆ ਵਾ?
ਪੁੱਤ, ਤੁਰੇ ਫਿਰਦੇ ਆ ਕਿਤੇ ਕੋਈ ਚੂਲ ਨਾ ਮਾਰ ਦੇ, ਝੂਠਾ ਹੀ ਨਾ ਤੈਨੂੰ ਫਸਾ ਦੇ, ਜੇ ਨਹੀਂ ਤੇ ਛੱਡ ਆਉਂਦੇ ਆ ਤੈਨੂੰ ਜਾ ਕੇ।
ਨਹੀਂ, ਮੈਂ ਛੱਡ ਆਉਣਾ ਵਾ।
ਨਹੀਂ, ਨਹੀਂ, ਫਿਰ ਏਦਾਂ ਠੀਕ ਆ।
ਚੱਲ ਆ ਜਾ, ਚਾਹ ਪੀ ਕੇ ਆ ਜੀਂ, ਆ ਜਾ, ਚੱਲ ਜੀਂ, ਆ ਜਾ ਮੇਰਾ ਪੁੱਤ।
ਹੁਣ ਫਿਰ ਤੁਹਾਨੂੰ ਪਤਾ ਹੀ ਆ।
ਵੇਖ ਮੁੰਡੇ ਦਾ ਸਰੀਰ ਕਿੱਦਾਂ ਦਾ ਹੋ ਗਿਆ, ਵੇਖ, ਹੈਂ।
ਟੈਨਸ਼ਨ ਥੋੜੀ ਆ।
ਉਹ ਗੱਲ ਟੈਨਸ਼ਨ ਜਿਹੜੀ ਆ ਬੰਦੇ ਨੂੰ।
ਪੀ ਲੈਂਦੀ ਬੰਦੇ ਦਾ।
ਚਲੋ ਠੀਕ ਹੈ ਫਿਰ, ਹੈਂ।
ਚੰਗਾ ਪੁੱਤ, ਚੰਗਾ। ਆਪਣਾ ਖਿਆਲ ਰੱਖੀਂ, ਕੋਈ ਨਹੀਂ, ਘਰ ਦਾ ਫਿਕਰ ਨਾ ਕਰ ਪੁੱਤ ਤੂੰ। ਆਹੋ। ਬਿਪਤਾ ਪੈ ਗਈ ਓ, ਵੇਖ ਲੈ, ਜਿੱਥੇ ਬਿਪਤਾ ਪਈ ਤੇ ਪਤਾ ਉਹਨੂੰ ਹੁੰਦਾ, ਦੂਜੇ ਨੂੰ ਕਾਹਦਾ। ਹੈਂ? ਰਘਬੀਰ ਹੋਣੀ ਤੇ ਮੋਟਰਸਾਈਕਲ ਤੇ ਨੱਚਦੇ ਐ ਨੂੰ ਜਾਂ ਤੇ ਨੱਚਦੇ ਐ ਨੂੰ। ਅੱਜ ਦੁਪਹਿਰ ਦਾ ਹੀ ਆਇਆ।
ਆ ਖਪਣ ਡਈ ਬਲਜੀਤ।
ਹੈਂ?
ਵੀ ਤੂੰ ਦੁਪਹਿਰੇ ਪੀਣ ਡੈ ਪਿਆ ਵਾਂ, ਫਰਲੋ ਫੁਰਲੋ ਚ ਆ ਗਿਆ ਵਾ। ਤੇ ਹਾਂ।
ਫਰਲੋ ਕਾਹਦੀ? ਟਾਈਮ ਨਾਲ ਜੇਬ ਹਰੀ ਹੋ ਗਈ ਐ ਤੇ ਟਾਈਮ ਨਾਲ ਘਰ ਨੂੰ ਆ ਗਿਆ ਕਿ।
ਅੱਛਾ।
ਗੱਲ ਤੇ ਇਹੋ ਆ ਕਿ
ਮੈਂ ਤਾਂ ਆਖਾਂ ਖਰੇ ਫੇਰ ਜਾਣਾ ਜੂਣਾ, ਮੈਨੂੰ ਥੋੜੀ ਇਹ ਗੱਲ ਦਾ ਪਤਾ ਵਾ। ਉਹ ਡਈ ਖਿਜਣ ਆਂਹਦੀ ਤੂੰ ਹੁਣੇ ਪੀਣ ਡੈ ਪਿਆ ਵਾ, ਬਾਹਰ ਤੇ ਇੰਨੀ ਧੁੱਪ ਚੜ੍ਹੀ ਆ ਤੇ ਤੂੰ ਤੇ ਇੰਨਾ ਲੇਟ ਗਿਆ ਵਾ ਤੇ ਰਾਤ ਕਦੋਂ ਪੈਣੀ? ਆਂਹਦਾ ਮੈਂ ਤਾਂ ਆਖਾਂ ਸ਼ਾਮਾਂ ਪੈ ਗਈਆਂ, ਮੈਂ ਸੁਣ ਕੇ ਤੇ ਪਿਛਾਂਹ ਦੀ ਪਿਛਾਂਹ ਹੀ ਮੁੜ ਆਈ।
ਅੱਛਾ।
ਆਹੋ।
ਆਂਹਦਾ ਸ਼ਾਮਾਂ ਪੈ ਗਈਆਂ?
ਆਹੋ, ਉਹਦੀਆਂ ਪੈ ਗਈਆਂ।
ਉਹਦੀਆਂ ਪੈ ਗਈਆਂ ਕਿ ਉਹਦੀਆਂ ਤੇ ਸਵੇਰੇ 10 ਵਜੇ, 11 ਵਜੇ ਪੈ ਜਾਂਦੀਆਂ ਸ਼ਾਮਾਂ।
ਪਰ ਇਹ ਆ ਵੀ ਚੱਲਦੀ ਦਾ ਨਾਂ ਗੱਡੀ ਉਹ।
ਬਿਲਕੁਲ, ਬਿਲਕੁਲ।
ਆਹ।
ਹਾਏ, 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 ਸਾਹ ਫੁੱਲ ਗਿਆ। ਕਿਤੇ ਪੌੜੀਆਂ ਚੜ੍ਹਨੀਆਂ ਵੀ ਕਿਹੜੀਆਂ ਸੌਖੀਆਂ ਪਈਆਂ ਵਾ। ਹੁਣੇ ਹੀ ਔਂਤਰਾ ਹੱਡ ਗੋਡੇ ਜਵਾਬ ਦੇਈ ਜਾਣ ਡੇ ਆ। ਹਾਏ, ਮੁੰਡੇ ਨੇ ਪਲੱਸ 2 ਕੀਤੀ ਤੇ ਹੁਣੇ ਬੁੱਢੀ ਬੁੱਢੀ ਜਿਹੀ ਲੱਗਣ ਲੱਗ ਗਈ ਆ। ਬੰਦੇ ਨੂੰ ਯੰਗ ਰਹਿਣਾ ਚਾਹੀਦਾ। ਹੈਂ, ਆਹ ਕੌਣ ਤੁਰਿਆ ਜਾਣ ਡਿਆ ਵਾ? ਵੇਖਾਂ ਤੇ ਸਹੀ। ਹਾਂ ਹਾਏ, ਇਹ ਤਾਂ ਮੰਨਾ ਤੁਰਿਆ ਜਾਣ ਡਿਆ ਵਾ। ਜੇ ਕਿਤੇ 2 ਮਿੰਟ ਪਹਿਲਾਂ ਆ ਜਾਂਦੀ ਤੇ ਇੱਥੇ ਕੁ ਜੇ ਹੋਣਾ ਸੀ ਇਹਨੇ, ਤੇ ਇਹਨੂੰ ਮੈਂ ਝੱਟ ਆਵਾਜ਼ ਮਾਰ ਲੈਣੀ। ਇਹਨੂੰ ਦੱਸਦੀ ਨਾ ਇਹਦੀ ਬੁੱਢੀ ਦੀਆਂ ਕਰਤੂਤਾਂ, ਵੀ ਕੀ ਕਰਤੂਤਾਂ ਕਰਦੀ ਫਿਰਦੀ ਆ, ਤੇਰੀ ਅੱਖੇ ਘੱਟਾ ਪਾਉਣ ਡਈ ਆ। ਮੈਂ ਕਹਿੰਦੀ ਬੰਦਾ ਵੀ ਇਹ ਬੁੰਨਾ ਹੀ ਆ, ਆਪਣੀ ਘਰ ਦੀ ਤੇ ਇੰਨਾ ਯਕੀਨ ਕੀਤਾ ਵਾ। ਮਾਰਾਂ ਤੇ ਸਹੀ, ਕੀ ਪਤਾ ਸੁਣ ਹੀ ਲਏ ਆਵਾਜ਼। ਮਨਜੋਤ! ਆ ਮਨਜੋਤ! ਹਾਏ ਹਾਏ, ਐਡੀ ਆਵਾਜ਼ ਵੀ ਨਹੀਂ ਕਿਤੇ ਐਡੀ ਦੂਰ ਜਾਂਦੀ। ਮਨਜੋਤ! ਹਾਏ ਹਾਏ, ਆਵਾਜ਼ ਜਾਣੀ ਨਹੀਂ, ਉਹ ਤੇ ਕਿੱਡੀ ਦੂਰ ਚੱਲ ਗਿਆ ਵਾ। ਜੇ ਕਿਤੇ ਮਾੜਾ ਜਿਹਾ ਲਾਗੇ ਹੁੰਦਾ ਨਾ, ਇਹਦੀ ਕਰਤੂਤ ਮੈਂ ਦੱਸ ਕੇ ਨਾ ਇਹਨੂੰ ਛਿੱਤਰ ਚੰਗੀ ਤਰ੍ਹਾਂ ਫਰਾਉਣੇ ਸੀ। ਨਾਲੇ ਆਪਣਾ ਘਰ ਬਰਬਾਦ ਕਰਨ ਡਈ ਆ, ਨਾਲੇ ਮੇਰਾ ਕਰਨ ਡਈ ਆ। ਬੰਦੇ ਤੇ ਅੱਗੇ ਹੀ ਉਸ ਤਰ੍ਹਾਂ ਦੇ ਹੁੰਦੇ ਆ, ਮਾੜਾ ਜਿਹਾ ਇਸ਼ਾਰਾ ਮਿਲਣਾ ਚਾਹੀਦਾ ਵਾ, ਬੰਦੇ ਤੇ ਨੱਠੇ ਜਾਂਦੇ ਆ। ਕੀ ਭਾਜੜ ਪਈ ਇਹਨੂੰ ਦੱਸ, ਵੀ ਤੂੰ ਡਾਂਡੇ ਮਿੰਡੇ ਜਾਣ ਡਿਆ ਵਾ ਤੇ ਸਿੱਧੇ ਰਾਹ ਚੱਲ ਜਾ ਹਾਂ।
ਕੋਈ ਸਮਝ ਨਹੀਂ ਆਉਂਦੀ, ਘਰ ਬਰਬਾਦ ਹੋਈ ਜਾਣ ਡਿਆ ਵਾ। ਮੈਂ ਕਹਿੰਨੀ ਆ ਜਨਾਨੀ ਨੂੰ ਸਿਦਕ ਕਰਕੇ ਰਹਿਣਾ ਚਾਹੀਦਾ ਵਾ। ਤੇਰਾ ਘਰ ਵਾਲਾ ਇੰਨਾ ਚੰਗਾ ਵਾ, ਗਰੀਬੀ ਆ ਤੇ ਫੇਰ ਕੀ ਆ, ਪਰ ਗਰੀਬੀ ਨੂੰ ਨਹੀਂ ਨਾ ਮੰਨਦੀਆਂ, ਗੱਫੇ ਚਾਹੀਦੇ ਆ, ਉਹ ਇਹਨਾਂ ਨੂੰ ਮਿਲਦੇ ਨਹੀਂ। ਗਰੀਬੀ ਤੇ ਕਦੀ ਨਾ ਕਦੀ ਨਿਕਲ ਹੀ ਜਾਂਦੀ ਆ, ਪਰ ਇੱਜ਼ਤ ਵਾਪਸ ਨਹੀਂ ਆਉਂਦੀ ਹੈਗੀ। ਜੇ ਮੈਂ ਇਹਨੂੰ ਦੱਸਿਆ, ਇਹਨੇ ਵਿਚਾਰੇ ਨੇ ਵੀ ਫਿਰ ਸ਼ਰਮਿੰਦਿਆਂ ਹੀ ਹੋਣਾ ਵਾ। ਮੈਂ ਤਾਂ ਕਹੀ ਜਾਣ ਡਈ ਵੀ ਨਹੀਂ ਦੱਸਣਾ, ਪਰ ਦੱਸਣਾ ਤੇ ਬਣਦਾ ਹੀ ਆ ਨਾ, ਅਗਲੇ ਨੂੰ ਵੀ ਪਤਾ ਲੱਗੇ ਇਹਦੀ ਜਨਾਨੀ ਕੀ ਕਰਦੀ ਫਿਰਦੀ ਆ। ਜਦੋਂ ਇਹ ਘਰ ਨਹੀਂ ਹੁੰਦਾ, ਅਗਲੇ ਤੇ ਡੋਰੇ ਪਾਉਂਦੀ ਆ। ਏਦਾਂ ਕਰਦੀ ਆ, ਹਜੇ ਕਿਹੜਾ ਇੰਨੀ ਦੂਰ ਗਿਆ ਵਾ, ਭੱਜ ਕੇ ਜਾਨੀ ਆ, ਮੇਰੇ 'ਚ ਕਿਹੜਾ ਜ਼ੋਰ ਹੈ ਨੀਗਾ।
ਬਲਜੀਤ ਨਹੀਂ ਦਿਖਦੀ ਕਿਤੇ, ਕਿੱਥੇ ਗਈ ਹੋਈ? ਪਰ ਚੰਗਾ ਗਈ ਯਾਰ, ਹੈ ਨਹੀਂ ਕਿੱਥੇ। ਆਹ ਪੈਗ ਤੇ ਮਾਰ ਗਏ ਹਾਂ ਪਹਿਲਾਂ। ਓਏ, ਇਹਨੂੰ ਕੀ ਹੋਇਆ? ਕਿੱਦਾਂ ਦੌੜੀ ਹੁੰਦੀ ਆ? ਕੀ ਹੋਇਆ ਵਾ?
ਉਹ ਆਇਆ ਵਾ।
ਉਹ ਕੌਣ ਆਇਆ ਵਾ?
ਆ ਮਨਜੋਤ।
ਤੂੰ ਮਨਜੋਤ ਨੂੰ ਕੀ ਆਖਣਾ ਵਾ? ਕਿੱਧਰ ਭੱਜੀ ਜਾਂਦੀ ਆ?
ਉਹ ਮੈਂ ਉਹਨੂੰ ਰੋਕਣ ਲੱਗੀ ਆ।
ਕਾਹਦੇ ਵਾਸਤੇ?
ਉਹ ਮੈਂ ਦੱਸਣਾ ਨਹੀਂ ਉਹਨੂੰ।
ਕੀ?
ਵੀ ਉਹਦੀ ਜਨਾਨੀ ਕੀ ਕਰਦੀ ਫਿਰਦੀ ਆ।
ਹੋਰ ਮਾਰਨਾ, ਇੱਥੇ ਬਹਿ।
ਉਹ ਮੈਨੂੰ ਛੱਡੋ ਤੁਸੀਂ, ਉਹਨੂੰ ਮੈਂ ਦੱਸ ਕੇ ਰਹਿਣਾ।
ਬੰਦੀ ਬਣ ਕੇ ਇੱਥੇ ਬਹਿ ਮੈਂ ਨਹੀਂ ਆ।
ਅੱਛਾ, ਤੁਹਾਡਾ ਇਰਾਦਾ ਵਾ ਵੀ ਤੁਹਾਡਾ ਪਰਦਾ ਨਾ ਫਾਸ਼ ਹੋ ਜੇ, ਹੈਨਾ?
ਓਏ ਮੋਟੇ ਦਿਮਾਗ ਦੀਏ, ਉਹਦਾ ਤਾਂ ਘਰ ਅੱਗੇ ਉੱਜੜ ਗਿਆ, ਤੂੰ ਉਹਨੂੰ ਕੀ ਦੱਸਣਾ ਹੁਣ?
ਉਹ ਤੁਸੀਂ ਖਲੋ ਜਾ, ਮੈਂ ਆਪੇ ਖਿਲਾਰ ਕੇ ਉਹਨੂੰ ਦੱਸ ਕੇ ਆਉਣੀ ਆ, ਉਹਨੇ ਚੱਲ ਜਾਣਾ ਵਾ ਫਿਰ।
ਮੈਂ ਤੈਨੂੰ ਸਮਝਾਈ ਜਾਂਦਾ ਕਿ ਬੰਦੀ ਬਣ ਜਾ, ਚੰਗੀ ਗੱਲ ਈ ਓ। ਕੀ ਦੱਸਣਾ ਤੂੰ ਹੈ? ਉਹਦਾ ਘਰ ਅੱਗੇ ਉੱਜੜ ਗਿਆ, ਘਰ ਦੀ ਉਹਦੀ ਘਰੋਂ ਬੇਘਰ ਹੋਈ, ਆਪ ਘਰੋਂ ਬੇਘਰ ਹੋਇਆ ਤੁਰਿਆ ਫਿਰਦਾ।
ਤੁਹਾਡਾ ਕੀ ਇਰਾਦਾ ਹੁਣ? ਤੁਹਾਡਾ ਵੀ ਘਰ ਉੱਜੜ ਜੇ? ਜੇ ਉੱਜੜ ਗਿਆ ਨਾ।
ਸ਼ੱਕ ਹੋ ਗਿਆ, ਵਹਿਮ ਹੋ ਗਿਆ ਤੈਨੂੰ, ਕੋਈ ਗੱਲ ਨਹੀਂ ਗੀ ਇਹੋ ਜੀ।
ਉਹ ਮੇਰਾ ਸ਼ੱਕ ਸੱਚਾ ਹੀ ਆ। ਤੁਸੀਂ ਨਾ ਬਹੁਤੇ ਦੁੱਧ ਧੁੱਪੇ ਨਾ ਬਣੋ, ਮੈਨੂੰ ਬੜਾ ਗੁੱਸਾ ਜੇ, ਮੈਨੂੰ ਛੱਡ ਦੋ, ਮੈਂ ਮਨਜੋਤ ਨੂੰ ਸਾਰੀ ਗੱਲ ਦੱਸ ਕੇ ਆਉਣੀ ਆ, ਆਪੇ ਉਹਨੂੰ ਕਾਬੂ ਪਾਊਗਾ।
ਅੱਗੇ ਇੱਕ ਕਤਲ ਦਾ ਇਲਜ਼ਾਮ ਉਹ ਲਈ ਫਿਰਦੇ ਵਾ, ਇਹਨਾਂ ਕੋ ਸੁਣ ਕੇ ਤੇ ਤੇਰਾ ਗਾਟਾ ਲਾ ਦੇ ਹੁਣ ਉਹ।
ਐਵੇਂ ਮੇਰਾ ਗਾਟਾ ਲਾ ਦੂਗਾ? ਗਾਟਾ ਲਾਵੇ ਆਪਣੀ ਘਰ ਦੀ ਦਾ, ਮੇਰਾ ਕਿਉਂ ਲਾਉਣਾ ਵਾ, ਜਿਹਨੇ ਕਰਤੂਤਾਂ ਕਰਦੀ ਫਿਰਦੀ ਆ।
ਬੰਦੀ ਬਣ ਕੇ ਬਹਿ ਜਾ ਇੱਥੇ। ਤੂੰ ਲੱਗੀ 57 ਰਾਹ ਜਾਂਦੀ ਆਪਣੇ ਗਲ ਪਾਉਣ।
ਤੁਸੀਂ ਹਟਦੇ ਕਿਉਂ ਨਹੀਂ? ਛੱਡੋ ਮੈਨੂੰ ਯਾਰ।
ਹਟਣਾ ਤੂੰ ਨਹੀਂ ਡਈ।
ਤੁਸੀਂ ਲਾ ਲਈ ਏ ਮੈਨੂੰ ਜ਼ਿਆਦੀ ਘੁੱਟ ਇੱਕ।
ਤੇ ਚੱਲ ਬੰਦਿਆਂ ਕੋ ਬਹਿ ਅੰਦਰ ਆਣ ਕੇ।
ਮੇਰਾ ਹੱਥ ਛੱਡੋ।
ਆਉਂਦੀ ਕਿ ਨਹੀਂ?
ਲੈ, ਇਹਨਾਂ ਦਾ ਰੋਜ਼ ਹੀ ਕੰਜਰ ਕਲੇਸ਼ ਇਹੋ ਰਹਿੰਦਾ। ਘੜੀ ਬਾਹਰ ਹੀ ਰਹਿੰਦਾ ਚੰਗਾ ਰਹਿਣਾ ਸੀ। ਪੁੱਛਦਾ ਹੋਣਾ ਡੈਡੀ ਨੂੰ।
ਦੱਸ ਹੁਣ ਹਟਣਾ ਕਿ ਤੂੰ ਹਟਣਾ?
ਮੇਰੀ ਬਾਂਹ ਤੇ ਛੱਡੋ, ਪੀੜ ਹੋਣ ਡਈ ਆ।
ਬਾਂਹ ਛੱਡੋ ਤੇਰੀ ਜਿਹੜੀ।
ਕੀ ਡੈਡੀ, ਤੁਹਾਡਾ ਰੋਜ਼ ਦਾ ਕੰਮ, ਪੀ ਕੇ ਡੇ ਰਹਿੰਦੇ ਤੁਸੀਂ।
ਬੰਦਾ ਬਣ ਜਾ ਤੂੰ, ਆਇਆ ਕਿੱਥੋਂ ਆ?
ਮੈਂ ਯਾਰਾਂ ਦੋਸਤਾਂ ਨਾਲ ਘੁੰਮ ਫਿਰ ਕੇ ਆਇਆ ਕਿ।
ਯਾਰਾਂ ਦੋਸਤਾਂ ਨਾਲ ਆਇਆ ਤੂੰ, ਨਾ ਤੂੰ ਤਿੰਨਾਂ ਚੋਂ ਨਾ 13 ਚੋਂ।
ਮੇਰੀ ਗੱਲ ਸੁਣੋ, ਮੁੰਡੇ ਦੇ ਤਾਂ ਕਾਹਤੋਂ ਦਿਵਾਲੇ ਹੋ ਗਏ ਆ? ਮੇਰੇ ਤੇ ਹੋਏ ਹੋਏ ਆ, ਉਹਦੇ ਨਿਆਣੇ ਦੇ ਦਿਵਾਲੇ ਨਹੀਂ ਮੈਂ ਤੁਹਾਨੂੰ ਹੋਣ ਦੇਣਾ ਹੈਗਾ।
ਉਹ ਤੇਰੀਆਂ ਹੀ ਮਿਹਰਬਾਨੀਆਂ ਵਾ, ਤੇਰੇ ਕਰਕੇ ਮੂੰਹ ਚੜ੍ਹ ਕੇ ਬੋਲਣ ਦਾ ਮੇਰੇ ਗਾੜੀ ਉਹ।
ਕੀ ਬੋਲਿਆ ਨੇ ਮੂੰਹ ਚੜ੍ਹ ਕੇ? ਇਹੋ ਕਿਹਾ ਨਾ ਵੀ ਤੁਹਾਡਾ ਇਹੋ ਕੰਮ ਰਹਿੰਦਾ ਵਾ ਤੇ ਕਰਦੇ ਵੀ ਤੁਸੀਂ ਏਦਾਂ, ਉਹਦੇ ਤੇ ਕਿੰਨਾ ਅਸਰ ਮਾੜਾ ਪੈਣ ਡਿਆ ਵਾ।
ਅੱਛਾ, ਮੈਂ ਘਰ ਵਾਲੇ ਦਾ ਮਾੜਾ ਅਸਰ ਪੈਂਦਾ ਇੱਥੇ? ਮੈਂ ਜਦੋਂ ਆਇਆ ਉਦੋਂ ਨਾ ਲੱਭਾ ਤੂੰ।
ਤੇ ਡੈਡੀ, ਤੁਹਾਡੇ ਮੱਥੇ ਲਾ ਕੇ ਨਾ ਸਾਰਾ ਦਿਨ ਬਰਬਾਦ ਜਾਂਦਾ, ਤਾਂ ਉਹਦੇ ਮੱਥੇ ਨਾ ਤੁਹਾਡੇ।
ਆਹੋ, ਮੱਥੇ ਲਾ ਕੇ ਦਿਨ ਬਰਬਾਦ, ਪਿਓ ਲੱਭ ਲਓ ਨਵਾਂ ਫਿਰ।
ਪੁੱਤ ਚੁੱਪ ਕਰ ਜਾ, ਏਦਾਂ ਨਹੀਂ ਬੋਲੀਦਾ।
ਸ਼ਰਮ ਨਹੀਂ ਆਉਂਦੀ ਕੰਜਰ ਨੂੰ।
ਏਦਾਂ ਨਹੀਂ ਬੋਲੀਦਾ ਪੁੱਤ। ਆਹ ਕਿਸ ਤਰ੍ਹਾਂ ਦਾ ਬੋਲ ਬਾਣੀ ਬੋਲਣ ਡਿਆ ਤੂੰ? ਆ ਦੋਸਤਾਂ ਦੇ ਵਿੱਚ ਰਹਿ ਰਹਿ ਕੇ ਹਾਂ ਸਿੱਖਿਆ ਤੂੰ। ਤੇਰਾ ਪਿਓ ਵਾ, ਚੱਜ ਨਾਲ ਬੋਲ।
ਜੇ ਤੂੰ ਨਹੀਂ ਨਾ ਕਦਰ ਕਰਦੀ ਤੇ ਗਾੜੀ ਉਹਨੇ ਵੀ ਨਹੀਂ ਕਰਨੀ ਮੇਰੀ। ਜਿਹੜਾ ਮੈਨੂੰ ਨਾ ਲੜਦਾ ਆ, ਸ਼ੱਕ ਦੀ ਭਰੀ ਆ।
ਮੇਰੀ ਸੁਣ ਗੱਲ, ਘਰ 'ਚ ਜਿੱਦਾਂ ਦਾ ਮਾਹੌਲ ਚੱਲਣ ਡਿਆ ਨਾ, ਨਿਆਣੇ ਤੇ ਗਲਤ ਅਸਰ ਪੈਂਦਾ। ਏਦਾਂ ਨਾ ਕਰਿਆ ਕਰੋ, ਜਦੋਂ ਨਿਆਣਾ ਘਰ ਹੁੰਦਾ ਹੁੰਦਾ ਨਾ, ਹੱਸਿਆ ਖੇਡਿਆ ਕਰੋ।
ਤੇ ਮਾਹੌਲ ਖਰਾਬ ਕਿਹਨੇ ਕੀਤਾ? ਕਿਹਨੇ ਕੀਤਾ ਮਾਹੌਲ ਖਰਾਬ?
ਉਹਦੇ ਸਾਹਮਣੇ ਮੈਂ ਕੀ ਆਖਾਂ ਤੁਹਾਨੂੰ, ਦੱਸੋ ਪਹਿਲਾਂ।
ਕੀ ਆਖਾਂ? ਆਖ ਜੋ ਆਖਣਾ ਫਿਰ। ਕੋਈ ਰਹਿ ਗਈ ਕਸਰ ਤਾਂ ਦੱਸ ਦੇ, ਉਹਨੂੰ ਕਰਦੇ ਪੂਰੀ ਹੋਈ।
ਜਾ ਪੁੱਤ, ਤੂੰ ਪੜ੍ਹ ਜਾ ਕੇ, ਜਾ। ਕੀ ਆ, ਆ ਤੁਹਾਡੇ ਗਾੜੀ ਹੱਥ ਜੋੜੇ ਆ, ਮੇਰੇ ਮੁੰਡੇ ਨੂੰ ਨਾ ਖਰਾਬ ਕਰ ਦਿਓ ਹੁਣ।
ਉਹ ਰੱਬ ਗਾੜੀ ਹੱਥ ਜੋੜਿਆ ਕਰ ਕਿ ਤੈਨੂੰ ਮੱਤ ਬਖਸ਼ੇ।
ਆ ਮੈਨੂੰ ਤੇ ਮੱਤ ਹੈਗੀ ਆ, ਪਰ ਜਿਹੜੇ ਕਾਰਨਾਮੇ ਤੁਸੀਂ ਕਰਦੇ ਫਿਰਦੇ ਨਾ, ਇਹ ਨਹੀਂ ਮੈਨੂੰ ਪਸੰਦ। ਮੈਂ ਹੈਗੀ ਆ ਘਰ ਘਰਾਣੇ ਦੀ ਤੇ ਮੈਨੂੰ ਇਹੋ ਜਿਹੇ ਕੰਮ ਚੰਗੇ ਨਹੀਂ ਲੱਗਦੇ।
ਮੈਂ ਤੈਨੂੰ ਕਿਹਾ ਆਖੇ ਲੱਗ ਜਾ, ਤੈਨੂੰ ਸ਼ੱਕ ਦਾ ਜਿਹੜਾ ਤੇਰੇ ਦਿਮਾਗ 'ਚ ਕੀੜਾ ਵੜ ਗਿਆ ਨਾ, ਇਹ ਮੈਨੂੰ ਕੱਢਣਾ ਹੀ ਪੈਣਾ ਵਾ ਹੁਣ।
ਪਹਿਲਾਂ ਮੈਨੂੰ ਇਹ ਦੱਸੋ, ਹਾਂ ਗੱਲਾਂ ਮੇਰੇ ਨਾਲ ਤੇ ਕਰਨੀਆਂ ਕਰਨੀਆਂ, ਨਿਆਣੇ ਸਾਹਮਣੇ ਵੀ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ, ਉਹਨੂੰ ਇਹੋ ਜਿਹੀਆਂ ਗੱਲਾਂ ਦਾ ਹਜੇ ਕੋਈ ਪਤਾ ਨਹੀਂ ਹੈਗਾ।
ਤੇ ਦੱਸਣ ਤੂੰ ਡਈ ਆ।
ਮੈਂ ਕਦੋਂ ਦੱਸਿਆ ਉਹਨੂੰ? ਤੂੰ ਹੀ ਦੱਸਿਆ ਵਾ।
ਦੱਸਿਆ ਵਾ।
ਸਾਡੇ ਜੋਆਂ ਜੀ ਦੀ ਭਾਵੇਂ ਜਿੰਨੀ ਮਰਜ਼ੀ ਲੜਾਈ ਹੁੰਦੀ ਹੋਵੇ ਆ, ਨਿਆਣੇ ਨੂੰ ਵਿੱਚ ਕਿਉਂ ਲਿਆਉਣਾ ਹੁੰਦਾ ਵਾ? ਉਹ ਘਰ ਦਾ ਮਾਹੌਲ ਵੇਖ ਕੇ ਵਿਚਾਰਾ ਇੱਥੇ ਤੱਕ ਆ ਗਿਆ ਵਾ।
ਜਾ ਬੰਦਿਆਂ ਨੂੰ ਰੋਟੀ ਬਣਾ ਕੇ ਲਿਆ ਫਟਾਫਟ ਮੇਰੇ ਵਾਸਤੇ।
ਮੈਂ ਤੇ ਰੋਟੀ ਬਣਾ ਹੀ ਦੇਣੀ ਆ। ਆ ਹੋਰ ਪੈਗ ਨਾ ਲਾਇਓ, ਮੁੜ ਕੇ ਹੋਰ ਦੁਪਹਿਰ।
ਜੇ ਕਿਤੇ ਗੇਟੋਂ ਬਾਹਰ ਨਿਕਲ ਗਈ ਨਾ ਤੇ ਨਿੱਕੀ ਨਿੱਕੀ ਕਰ ਦੂੰ ਹੁਣ ਮੈਂ।
ਨਹੀਂ ਜਾਂਦੀ।
ਆ ਪਖੰਡ ਫੜਿਆ ਤੂੰ। ਮਿੰਟੋ ਮਿੰਟ ਦਾ ਰੋਟੀ ਅੱਗੇ ਹੋਣੀ ਚਾਹੀਦੀ ਆ। ਕਿੱਡਾ ਨਾ ਪਖੰਡ ਫੜਿਆ ਚੌਣੇ ਨੇ। ਉਹ ਮੈਂ ਮਸਾਂ ਮਸਾਂ ਰਾਹ ਡਿਆ ਸਾਫ਼ ਕਰਨ, ਇਹ ਲੱਗੀ ਮੇਰੇ ਗਾੜੀ ਕੰਡੇ ਖਲਾਰਨ ਹੋਰ। ਮੈਂ ਮਨਜੋਤ ਨੂੰ ਦੱਸਦੀ ਆ, ਦੱਸੇ ਹਾਂ ਭਲਾ ਕਿੱਦਾਂ ਵੇਖੇ ਨੀ ਮੈਂ ਲੱਤਾਂ ਵੱਢਦਾ ਫਿਰ।
ਸਬਜ਼ੀ ਤੇ ਮੈਨੂੰ ਕੋਈ ਲੱਭਣ ਹੀ ਨਹੀਂ ਡਈ, ਇੱਥੇ ਵੀ ਹੈ ਨਹੀਂ ਆ।
ਆਹ ਵਾ ਮੇਥੀ ਜੀ ਪਈ, ਪਰ ਮੇਥੀ ਤੇ ਨਿਆਣਿਆਂ ਨੇ ਖਾਣੀ ਨਹੀਂ ਆ, ਤੇ ਫਿਰ ਸਬਜ਼ੀ ਬਣਾ ਕੇ ਵੀ ਕੀ ਕਰੂੰਗੀ? ਦਾਲ ਦੂਲ ਹੀ ਵੇਹਨੀ।
ਮਨਪ੍ਰੀਤ, ਕੀ ਕਰਨ ਡਈ ਪੁੱਤ?
ਮੰਮੀ, ਭਾਬੀ ਕਹਿਣ ਡਈ ਸੀ ਵੀ ਸਬਜ਼ੀ ਬਣਾ ਲਾ ਕੋਈ, ਵੀ ਦਾਲ ਥੋੜੀ ਆ, ਆਪਣੇ ਜੋਗੀ ਆ। ਤੇ
ਕੋਈ ਗੱਲ ਨੀ, ਇਹਦੇ ਬਣਾਵਾਂਗੇ ਪਰੌਂਠੇ, ਨਿਆਣੇ ਆਏ, ਨਾਲ ਦਹੀਂ ਬਣਾਵਾਂਗੇ। ਤੇ ਕਿੱਥੇ ਗਈ ਅਮਨ?
ਵੈਸੇ ਵੀ ਮੰਮੀ, ਆਹ ਖਾਣੀ ਨਹੀਂ ਸੀ ਨਿਆਣਿਆਂ ਨੇ।
ਚੱਲ ਪਰੌਂਠੇ ਬਣਾ। ਅਮਨ ਦੱਸ ਕਿੱਥੇ ਗਈ ਆ?
ਅਮਨ ਗਈ ਜੇ ਥਰੈਡਿੰਗ ਕਰਾਉਣ, ਕਹਿੰਦੀ ਮੈਂ ਆ ਗਈ ਆ ਤੇ ਆਉਂਦਿਆਂ ਨੂੰ ਸਬਜ਼ੀ ਸੁਬਜ਼ੀ ਬਣਾ ਲਾ ਤੂੰ।
ਅੱਛਾ, ਤੇ ਉਹ ਤੀਜੇ ਕੁ ਦਿਨ ਭਰਵੱਟੇ ਮਨਵਾਉਣ ਚੱਲ ਜਾਂਦੀ ਆ, ਕਿੱਡੇ ਕੁ ਵੱਡੇ ਹੋ ਜਾਂਦੇ, ਇਹਨੂੰ ਆਖਰ ਹੀ ਆਈ ਰਹਿੰਦੀ ਆ। ਤੇ ਪਤਾ ਨਹੀਂ ਕੁੜੀ ਆਈ ਆ, 2 ਦਿਨ ਕਿ ਇਹਨੂੰ ਰੈਸਟ ਦੇਣੀ ਆ, ਕੁਛ ਤਾਂ ਖਪੀ ਤਪੀ ਆਈ ਆ, ਇੰਨੀ ਇਹਨੂੰ ਅਕਲ ਹੀ ਨਹੀਂ ਹੈਗੀ।
ਪਤਾ ਨਹੀਂ ਮੰਮੀ, ਉਹ ਤੇ ਆਰਡਰ ਦੇ ਕੇ ਤੇ ਚੱਲ ਗਈ ਆ।
ਰਹਿਣ ਦੇ, ਕੋਈ ਨਹੀਂ, ਦਾਲ ਨਾਲ ਖਾ ਲਾਂਗੇ ਰੋਟੀਆਂ ਤੇ ਰਾਤ ਨੂੰ ਬਣਾਵਾਂਗੇ ਪਨੀਰ, ਚੰਗਾ? ਉਹਦੇ ਨਾਲ ਰੋਟੀਆਂ ਖਾ ਲਾਂਗੇ, ਧਾਰ ਕੱਢਾਂਗੇ। ਆ ਜਾ। ਇੱਥੇ ਬਹਿ, ਤੈਨੂੰ ਮੈਂ ਗੱਲ ਦੱਸਾਂ ਇੱਕ। ਇਹਦੀਆਂ ਗੱਲਾਂ 'ਚ ਨਾ ਆ ਜੀਂ, ਇਹਨੇ ਤੇਰੇ ਕੋਲ ਕੰਮ ਕਰਾਉਣਾ ਈ ਆ ਤੇ ਕੰਮ ਨਾ ਕਰਨ ਬਹਿ ਜਾ ਕਰੀਂ। ਇਹ ਤਾਂ ਲੱਗੇ ਲੱਭਣ ਡਈ ਬਹਾਨਾ, ਕੋਈ ਕੰਮ ਕਰਨ ਵਾਲਾ ਮਿਲੇ ਤੇ ਮੈਂ ਕੰਮ ਕਰਾਵਾਂ। ਆ ਮਹਾਰਾਣੀ ਬਣ ਕੇ ਤੇ ਬੈਠੀ ਰਵੇ, ਕਿਤੇ ਇੱਧਰ ਨੂੰ ਘੁੰਮਣ ਚੱਲ ਜੇ, ਕਿਤੇ ਇੱਧਰ ਨੂੰ ਘੁੰਮਣ ਚੱਲ ਜੇ। ਇਹਨੂੰ ਇਹੋ ਬਹਾਨੇ ਲੱਭਦੇ ਈ, ਆਂਢ ਗੁਆਂਢ ਚੁਗਲੀਆਂ ਕਰਾਂ ਮੈਂ ਤੇ ਨਾਲ ਇਹਨਾਂ ਦੇ ਸਿਰ 'ਚ ਬਦਨਾਮੀ ਇਹਨਾਂ ਨੂੰ ਦਵਾਂ, ਸਿਰ 'ਚ ਸਵਾਹ ਪਾਵਾਂ। ਖਾਂਦੀ ਪੀਂਦੀ ਇੱਥੇ ਹੀ ਤੇ ਗੱਲਾਂ ਦੂਜਿਆਂ ਦੇ ਘਰ ਦੱਸਣ ਜਾਂਦੀ ਓ।
ਚੱਲ ਕੋਈ ਨਹੀਂ ਮੰਮੀ, ਉੱਥੇ ਵੀ ਤੇ ਮੈਂ ਕਰਦੀ ਆਈ ਆ। ਇੱਥੇ ਹੁਣ ਮੇਰੇ ਨਿਆਣੇ ਆ ਤੇ ਮੈਂ ਹੀ ਕਰਨੇ ਆ।
ਨਹੀਂ, ਇੱਥੇ ਨਾ ਭਾਵੇਂ ਤੂੰ ਉੱਥੇ ਕਰਦੀ ਵੀ ਆਈ ਨਾ, ਇੱਥੇ ਕੰਮ ਨਹੀਂ ਕਰਨਾ, ਆਪੇ ਖਵਾਲੂਗੀ। ਦੋ ਤੀਆਂ ਦੋ ਤੇ ਅੱਜ ਆਏ ਆ ਨਾ, ਮੁੜ ਕੇ ਕਿਤੇ ਕਦੋਂ ਆਉਣੇ, ਕਦੋਂ ਨਹੀਂ ਆਉਣੇ। ਇਹਨੇ ਤੱਦੇ ਕਰਕੇ ਤੈਨੂੰ ਲਿਆਂਦਾ ਈ, ਇੱਥੇ ਕੰਮ ਕਰਾਵਾਂ।
ਉਹ ਤੇ ਪਤਾ ਹੀ ਆ ਮੰਮੀ ਮੈਨੂੰ ਵੀ ਕੰਮ ਕਰਦੀ ਆ। ਮਨਜੋਤ ਨੂੰ ਤੇ ਹੁੰਦਾ ਵਾ ਵੀ ਤੂੰ ਉੱਥੇ ਜਾਵੇਂ ਤੇ ਸ਼ਾਮਾਂ ਨੂੰ ਵਾਪਸ ਆ ਜਾਇਆ ਕਰ, ਪਤਾ ਹੀ ਆ ਉਹਨੂੰ ਵੀ ਕਿੱਦਾਂ ਦੀ ਆ।
ਕੋਈ ਨਹੀਂ ਪੁੱਤ, ਮਜਬੂਰੀ ਪਈ ਐ ਨਾ ਹੁਣ ਆਪਣੇ ਸਿਰ ਤੇ, ਆਪੇ ਰੱਬ ਕੱਟਣ ਵਾਲਾ, ਉਹ ਹੀ ਸਹੀ ਕਰੂਗਾ। ਇਹਨੂੰ ਤੇ ਬਹਾਨਾ ਮਿਲ ਗਿਆ ਵਾ ਅਗਲੀ ਨੂੰ।
ਸਹੀ ਗੱਲ ਵਾ, ਹਰ ਕੋਈ ਫਾਇਦਾ ਚੁੱਕਣ ਤੇ ਹੀ ਹੁੰਦਾ ਵਾ ਕਿ। ਪਰ ਹੁਣ ਚਲੋ ਜੋ ਕਰਦੀ ਆ ਕਰਦੀ ਰਵੇ, ਆਪਣੇ ਨਿਆਣਿਆਂ ਨੂੰ ਪਕਾ ਲੂੰਗੀ ਤੇ ਖਾ ਲੂੰਗੀ।
ਕੋਈ ਨਹੀਂ, ਦੋ ਨਿਆਣਿਆਂ ਨੂੰ ਰੋਟੀਆਂ ਮੈਂ ਲਾ ਦਿਆ ਕਰੂੰਗੀ, ਤੂੰ ਨਹੀਂ ਮੇਰੀ ਧੀ ਕੰਮ ਕਰਨਾ। ਚੁੱਪ ਕਰਕੇ 2-4 ਦਿਨ ਆਈ ਆ ਨਾ, ਚੁੱਪ ਕਰਕੇ ਇੱਥੇ ਮਾਵਾਂ ਧੀਆਂ ਬਹਿ ਕੇ ਗੱਲਾਂ ਬਾਤਾਂ ਕਰੀਏ ਤੇ ਨਾਲੇ ਆਪਣਾ ਦੁੱਖ ਸੁੱਖ ਵੰਡਾਈਏ, ਹੈਨਾ?
ਆ ਗਈ ਆ ਮਾਤਾ, ਵੇਖਾਂ ਕਿੱਦਾਂ ਲੱਗੀ ਆ, ਮੇਰੀਆਂ ਹੀ ਚੁਗਲੀਆਂ ਕਰਦੀਆਂ ਹੋਣੀਆਂ ਦੋਨੋਂ ਜਣੀਆਂ। ਇਹਨਾਂ ਨੂੰ ਵੀ ਬਹਾਨਾ ਹੀ ਚਾਹੀਦਾ ਆ। ਕਿੱਦਾਂ ਬਹਿ ਕੇ ਲੱਗੀਆਂ ਆ ਦੋਨੋਂ ਜਣੀਆਂ। ਆਹੋ, ਪਤਾ ਹੀ ਆ ਮੈਨੂੰ, ਆਹੀ ਕਹਿੰਦੀਆਂ ਹੋਣੀਆਂ ਆ ਵੀ ਕੁੜੀਏ ਤੂੰ ਨਾ ਕੰਮ ਕਰੀਂ, ਸਾਰਾ ਇਹਤੋਂ ਹੀ ਕਰਾਉਣਾ ਆ। ਕੋਈ ਗੱਲ ਨਹੀਂ, ਮੇਰਾ ਨਾਂ ਵੀ ਅਮਨ ਆ, ਕੰਮ ਤੇ ਮੈਂ ਇਹਤੋਂ ਕਰਾਉਂਗੀ। ਕਿੱਦਾਂ ਭੋਲੀ ਬਣ ਕੇ ਬਹਿੰਦੀ ਆ, ਜਿੱਦਾਂ ਬਹੁਤਾ ਹੀ ਇਹਨੂੰ ਕਿਤੇ ਦੁੱਖ ਲੱਗਾ ਹੁੰਦਾ ਆ। ਪਤਾ ਮੈਨੂੰ ਕਿੰਨਾ ਕੁ ਇਹਨੂੰ ਦੁੱਖ ਆ ਕਿਤੇ, ਐਵੇਂ ਡਰਾਮੇ ਕਰਦੀ ਆ। ਦੇਖਾਂ ਮੈਂ ਜਾ ਕੇ ਹੁਣ।
ਮੰਮੀ ਆ ਗਈ ਆ ਹੁਣ ਭਾਬੀ।
ਚੱਲ ਕੋਈ ਨਹੀਂ, ਆ ਗਈ ਆ ਤੇ।
ਆ ਗਏ ਮੰਮੀ ਤੁਸੀਂ?
ਮੈਂ ਕਿੱਥੇ ਗਈ ਸੀ? ਤੇ ਤੂੰ ਦੱਸ ਹਾਂ ਕਿੱਥੇ ਗਈ ਆ ਤੇ ਕਿੱਥੋਂ ਆਈ ਹੁਣ, ਦੱਸ ਮੈਨੂੰ।
ਮੰਮੀ, ਮੈਂ ਤੇ ਗਵਾਂਢੀਆਂ ਦੇ ਘਰ ਹੀ ਗਈ ਸੀ ਮਾੜਾ ਜਿਹਾ ਥ੍ਰੈਡਿੰਗ ਕਰਾਉਣ।
ਅੱਛਾ, ਕਿੱਡੇ ਕੁ ਤੇਰੇ ਭਰਵੱਟੇ ਵੱਡੇ ਹੋ ਜਾਂਦੇ ਆ ਤੇ ਜਿਹੜੇ ਤੂੰ ਮਨਾਉਣ ਤੁਰ ਪਈ ਨੀ। ਘਰ ਦਾ ਤੈਨੂੰ ਮਾਸਾ ਜਿੰਨਾ ਫਿਕਰ ਨਹੀਂ, ਰੋਟੀ ਪਕਾਉਣੀ ਆ, ਕੁੜੀ ਆਈ ਉਹਨੂੰ ਖਵਾਉਣੀ ਆ, ਤੇ ਤੂੰ ਆ ਫਿਰਨ ਤੁਰਨ ਚਲ ਗਈ ਆ।
ਉਹ ਮੰਮੀ, ਸਾਰਾ ਕੰਮ ਕਰਕੇ ਹੀ ਗਈ ਆ। ਫਿਰਨ ਤੁਰਨ ਨੂੰ ਮੈਂ ਕਿਤੇ ਕਿੰਨਾ ਕੁ ਟਾਈਮ ਲਾ ਕੇ ਆਈ ਆ? ਹੁਣੀ ਗਈ ਸੀ, ਹੁਣੀ ਆ ਗਈ ਮੈਂ।
ਨਹੀਂ, ਤੈਨੂੰ ਨਹੀਂ ਪਤਾ ਉਹਨੂੰ ਰੋਟੀ ਖਵਾਉਣੀ ਆ? ਅਜੇ ਉਹ ਦੁੱਖਾਂ ਦੀ ਮਾਰੀ ਇੱਥੇ ਆ ਹੀ ਗਈ, ਉਹਨੂੰ ਇੰਨੀ ਪਰੇਸ਼ਾਨੀ ਆ, ਤੈਨੂੰ ਅਕਲ ਹੋਣੀ ਚਾਹੀਦੀ ਆ ਕਿ ਉਹਦੇ ਲਾਗੇ ਮੈਂ ਬਵਾਂ, ਦੁੱਖ ਸੁੱਖ ਕਰਾਂ, ਤੂੰ ਆ ਬਾਹਰ ਤੁਰ ਗਈ ਆ।
ਤੇ ਮੰਮੀ, ਫੇਰ ਕੀ ਹੋ ਗਿਆ? ਇੰਨਾ ਕਾਹਤੋਂ ਤੁਸੀਂ ਗੁੱਸਾ ਕਰਨ ਦੇ ਆ? ਆ ਹੀ ਗਈ ਆ ਮੈਂ ਨਾਲੇ।
ਗੁੱਸਾ ਨਾ ਕਰਾਂ ਤੇ ਹੋਰ ਤੇਰਾ ਮੈਂ ਕੀ ਕਰਾਂ?
ਮੰਮੀ, ਬਸ ਕਰੋ ਹੁਣ ਤੁਸੀਂ, ਤੁਹਾਨੂੰ ਤੇ ਅੱਗੇ ਬਹਾਨਾ ਚਾਹੀਦਾ ਮੈਨੂੰ ਗੱਲਾਂ ਸੁਣਾਉਣ ਦਾ।
ਨਹੀਂ, ਮਾਸਾ ਕੁ ਜਿੰਨੀ ਦਾਲ ਵਾ, ਤੈਨੂੰ ਨਹੀਂ ਪਤਾ ਨਿਆਣੇ ਘਰ ਆਏ ਆ, ਉਹਦੇ ਨਾਲ ਰੋਟੀ ਖਵਾਉਣੀ ਆ, ਦਾਲ ਨਾ ਖਵਾਉਣੀ ਆ, ਉਹ ਖਾ ਲੈਣਗੇ ਸਾਰਾ ਟੱਬਰ।
ਤੇ ਮੰਮੀ, ਮੈਂ ਵੀ ਦੀਦੀ ਨੂੰ ਉਹੀ ਕਹਿ ਕੇ ਗਈ ਆ ਵੀ ਦਾਲ ਥੋੜੀ ਆ, ਨਿਆਣਿਆਂ ਨੇ ਜੋ ਖਾਣਾ ਤੁਸੀਂ ਬਣਾ ਲਓ। ਹੁਣ ਮੈਨੂੰ ਕੀ ਪਤਾ ਨਿਆਣੇ ਕਿਹੋ ਜਿਹਾ ਖਾਣਾ ਖਾਂਦੇ ਆ ਤੇ ਕਿਹੋ ਜਿਹਾ ਨਹੀਂ।
ਨਹੀਂ, ਮਾਮੀਆਂ ਦਾ ਫਰਜ਼ ਹੁੰਦਾ ਵਾ ਚੰਗਾ ਚੋਖਾ ਬਣਾ ਕੇ ਬੱਚਿਆਂ ਨੂੰ ਖਵਾਲ, ਮਾਂ ਤਾਂ ਰੋਜ਼ ਹੀ ਖਵਾਲਦੀ ਸੀ।
ਤੇ ਮੰਮੀ, ਫਿਰ ਕੀ ਹੋ ਗਿਆ? ਤੁਸੀਂ ਕਾਹਤੋਂ ਮੇਰੇ ਦੁਆਲੇ ਹੋ ਗਏ ਆ? ਦੀਦੀ, ਦੇਖੋ ਵੀ ਹੁਣ ਤੁਸੀਂ ਵੀ ਬੋਲੋ ਕੁਛ।
ਚੁੱਪ ਰਹੋ।
ਮੈਨੂੰ ਤੇ ਇਹ ਗੁੱਸਾ ਈ ਕਿ ਜਿਹੜਾ ਤੂੰ ਕੰਮ ਨਹੀਂ ਕਰਦੀ, ਕੁੜੀ ਨੂੰ ਅਹਿਸਾਨ ਕਰਨ ਡਈ ਆ। ਕੁੜੀ ਤੇ ਆਈ 4 ਦਿਨ ਦੀ ਪਰਾਹੁਣੀ ਆ, ਕੀ ਪਤਾ ਉਹਨੇ ਕਿੱਦਣ ਚੱਲ ਜਾਣਾ ਆਪਣੇ ਘਰ।
ਤੇ ਮੰਮੀ, ਕੰਮ ਕਿਉਂ ਨਹੀਂ ਕਰਦੀ? ਸਾਰਾ ਕਰਕੇ ਹੀ ਗਈ ਆ ਮੈਂ।
ਆਹ ਕਰਕੇ ਗਈ, ਬਹੁਤ ਤੂੰ ਕੰਮ ਕੀਤਾ ਈ, ਮਨੇਰੇ ਸੋ ਬੁੱਲ ਰੰਗ ਲੈਨੀ ਤੇ ਤੁਰ ਪੈਨੀ ਜਿੱਧਰ ਨੂੰ ਮਰਜੀ।
ਕੀ ਕਵਾਂ ਹੁਣ ਮੈਂ ਮੰਮੀ ਤੁਹਾਨੂੰ, ਤੁਹਾਡੇ ਨਾਲ ਕੌਣ ਮੱਥਾ ਮਾਰੇ।
ਚੱਲ ਕੋਈ ਨਹੀਂ ਮੰਮੀ, ਤੁਸੀਂ ਏਦਾਂ ਕਰੋ, ਜਾ ਕੇ ਤੇ ਨਿਆਣੇ ਲੈ ਕੇ ਆਓ।
ਨਾਲੇ ਮੈਂ ਕਿਹੜਾ ਮਨਾ ਕੀਤਾ? ਦੱਸ ਦੋ ਮੈਨੂੰ ਕੀ ਖਾਣਾ, ਮੈਂ ਬਣਾ ਦਿੰਨੀ ਆ।
ਰਹਿਣ ਦੇ ਹੁਣ, ਖਵਾਲ ਦੂੰਗੀ ਮੈਂ ਆਪੇ, ਤੇਰੇ ਤੇ ਨਹੀਂ ਮੈਨੂੰ ਰਹੀ ਮੈਂ।
ਹੱਦ ਹੋ ਗਈ, ਮੈਂ ਕਹਿੰਨੀ ਦੱਸ।
ਜੇ ਤੈਨੂੰ ਇੰਨਾ ਫਿਕਰ ਹੁੰਦਾ ਕਿ ਨਨਾਣ ਮੇਰੀ ਆਈ, ਮੈਂ ਰੋਟੀ ਪਾਣੀ ਖਵਾਉਣਾ ਵਾ, ਤੇ ਤੂੰ ਘਰੋਂ ਹੀ ਨਾ ਜਾਂਦੀ। ਤੂੰ ਹੁਣ ਮੈਂ ਖਵਾਲ ਦੇਣੀ।
ਹਾਏ, ਘਰੋਂ ਮੈਂ ਕਿੱਥੇ ਚਲ ਗਈ ਮੰਮੀ? ਕਿੱਥੇ ਚਲ ਗਈ ਮੈਂ? ਆ ਜਾਣੋ ਨਹੀਂ ਕੀਤਾ ਮਾੜਾ ਜਿਹਾ।
ਨਹੀਂ, ਕਦੋਂ ਦੀ ਗਈ ਮਨਪ੍ਰੀਤ?
ਤੁਸੀਂ ਤੇ
2 ਘੰਟੇ ਹੋ ਗਏ ਇਹਨੂੰ ਘਰੋਂ ਗਈ ਨੂੰ। ਇੰਨੇ ਚਿਰ ਨੂੰ ਤੇ ਕਈ ਕੰਮ ਕਰ ਲਈਦੇ ਆ।
ਆ ਦੇਖ ਲਓ ਦੀਦੀ ਹੁਣ। ਆਪਣੀ ਇਹਦੀ ਕੁੜੀ ਲਾਡਲੀ ਆ ਤੇ ਮੈਂ ਕੀ ਆ? ਮੈਂ ਨੌਕਰਾਣੀ ਹੋਈ ਫਿਰ? ਇੰਨਾ ਕਰਕੇ ਵੀ ਤੇ ਮੈਂ ਜੁੱਤੀਆਂ ਹੀ ਖਾਨੀ ਇਹਨਾਂ ਦੇ ਕੋਲੋਂ। ਆ ਕਿੱਦਾਂ ਮੈਨੂੰ ਮੰਮੀ ਲੱਗੀ ਆ ਵੀ ਤੈਨੂੰ ਦੁੱਖ ਨਹੀਂ ਹੈਗਾ। ਦੱਸ ਵੀ ਮੈਂ ਹੀ ਲੈ ਕੇ ਆਈ ਇਹਨੂੰ ਉੱਥੋਂ, ਜੇ ਨਾ ਮੈਂ ਲਿਆਉਂਦੀ ਨਾ ਤੇ ਹੁਣ ਨੂੰ ਪੁਲਿਸ ਨੇ ਫੜ ਕੇ ਲੈ ਜਾਣਾ ਸੀ ਇਹਨੂੰ। ਜਿੰਨਾ ਮਰਜ਼ੀ ਕਰ ਲਾਂ ਮੈਂ, ਇਹਨਾਂ ਦੇ ਮੂੰਹ ਵਿੰਗੇ ਹੀ ਰਹਿਣੇ ਆ।